ਨਮਸਕਾਰ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਮਹਾਨ ਦਾਨੀ, ਹਿੰਦੂ ਅਤੇ ਸਿੱਖ ਭਾਈਚਾਰੇ ਦੇ ਪਿਆਰ ਦੇ ਪ੍ਰਤੀਕ DIWAN TODAR MAL ਜੀ ਬਾਰੇ। DIWAN TODAR MAL ਜੀ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ 13 ਦਸੰਬਰ 1705 ਨੂੰ 11 ਫੁੱਟ ਜਗ੍ਹਾ ਖਰੀਦਣ ਵਾਲੇ 78,000, ਜਿਹਦਾ ਅੱਜ ਦੇ ਟਾਈਮ 'ਤੇ ਭਾਰ ਬਣਦਾ 7 ਕੁਇੰਟਲ 80 ਕਿੱਲੋ ਦੇ ਕਰੀਬ ਸੋਨੇ ਦਾ ਭਾਰ ਬਣਦਾ ਉਸਦਾ, 78,000 ਸੋਨੇ ਦੀਆਂ ਮੋਹਰਾਂ ਖੜ੍ਹੇ ਰੂਪ 'ਚ ਦੇ ਕੇ ਵਜ਼ੀਰ ਖਾਨ ਨੂੰ ਛੋਟੇ ਬੱਚਿਆਂ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਸੀ। ਅੱਜ ਉਸ ਮਹਾਨ ਦਾਨੀ ਦੀ ਗੱਲ ਕਰਦੇ ਹਾਂ ਆਪਾਂ ਵੀ ਉਹਦਾ ਵੰਸ਼ ਕੌਣ ਸੀ ਅਤੇ ਉਹ ਉਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਉਹ ਕੌਣ ਸੀ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਕਿੱਥੋਂ ਆਇਆ। ਤੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਵੀਡੀਓ ਅੱਗੇ ਤੋਂ ਵੀ ਪਾਉਂਦਾ ਰਹਾਂ। ਜਿਹੜੇ DIWAN TODAR MAL ਜੀ ਸੀ, ਜਿਹੜੇ ਉਹਨਾਂ ਦੇ ਵੱਡੇ ਬਜ਼ੁਰਗ ਸੀ, ਉਹ ਭਵਾਨੀਗੜ੍ਹ ਦੇ ਨੇੜੇ ਇੱਕ ਛੋਟਾ ਪਿੰਡ ਹੈ ਆਲੋਵਾਲ, ਉੱਥੇ ਰਹਿੰਦੇ ਹੁੰਦੇ ਸੀ ਅਤੇ ਪਿੰਡ ਦੇ ਹੀ ਕੁਛ ਮੋਹਤਬਾਰ ਬੰਦੇ ਇਕੱਠੇ ਹੋ ਕੇ ਚੌਥੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਲਈ ਅੰਮ੍ਰਿਤਸਰ ਗਏ ਸੀ। ਅਤੇ ਉਹ ਸੇਠ ਜਿਹੜਾ ਉਸ ਟਾਈਮ ਬਹੁਤ ਗਰੀਬ ਸੀ ਅਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ ਅਤੇ ਘਰ ਦੇ ਹਾਲਾਤ ਵੀ ਬਹੁਤ ਜ਼ਿਆਦਾ ਮਾੜੇ ਸੀ, ਉਹ ਵੀ ਉਸ ਇੱਕ ਮਤਲਬ ਪਰਿਵਾਰ ਮਹਾ ਪਿੰਡ ਦੇ ਮੋਹਤਬਰ ਬੰਦਿਆਂ ਨਾਲ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਗਿਆ। ਜਦੋਂ ਉਹ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਤਾਂ ਉੱਥੇ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਉਹ ਨਿਹਾਲ ਹੋ ਗਿਆ ਅਤੇ ਉਹਨਾਂ ਨੇ ਗੁਰੂ ਰਾਮਦਾਸ ਜੀ ਦੇ ਚਿਹਰੇ 'ਤੇ ਸਰੂਰ ਦੇਖਿਆ ਜਿਹੜਾ, ਉਹਦੇ ਨਾਲ ਉਹ ਅੰਦਰੋਂ ਇੰਨਾ ਜ਼ਿਆਦਾ ਸਕੂਨ ਮਿਲਿਆ ਕਿ ਉਹਨੇ ਦਰਸ਼ਨ ਕਰਕੇ ਉਹ ਜਦੋਂ ਵਾਪਸ ਆਉਣ ਲੱਗੇ ਤਾਂ ਗੁਰੂ ਰਾਮਦਾਸ ਜੀ ਨੇ ਕਿਹਾ ਵੀ ਜਿੰਨੇ ਵੀ ਭਾਈ ਇੱਥੇ ਦਰਸ਼ਨ ਕਰਨ ਆਏ ਨੇ, ਸਾਰਿਆਂ ਨੇ ਕੁਛ ਨਾ ਕੁਛ ਮੇਰੇ ਤੋਂ ਮੰਗਿਆ ਹੈਗਾ, ਵੀ ਤੂੰ ਵੀ ਆਪਣੀ ਇੱਛਾ ਪ੍ਰਗਟ ਕਰ ਜੋ ਤੂੰ ਮੇਰੇ ਕੋਲੇ ਮੰਗਣਾ ਆ। ਉਹ ਕਹਿੰਦਾ ਜੀ ਮੈਂ ਤਾਂ ਗੁਰੂ ਜੀ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਿਆ, ਤੁਹਾਡਾ ਸਰੂਰ ਦੇਖ ਕੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲੀ, ਮੈਂ ਤਾਂ ਇੰਨਾ ਹੀ ਬਹੁਤ ਖੁਸ਼ ਹਾਂ ਕਿ ਮੈਨੂੰ ਤੁਹਾਡੇ ਦਰਸ਼ਨ ਹੋ ਗਏ। ਉਹ ਕਹਿੰਦੇ ਨਾ ਭਰਾਵਾ, ਤੂੰ ਫਿਰ ਵੀ ਮੇਰੇ ਕੋਲ ਆਇਆ, ਕੁਛ ਨਾ ਕੁਛ ਤਾਂ ਮੰਗ। ਉਹ ਕਹਿੰਦਾ ਨਹੀਂ ਜੀ, ਮੈਨੂੰ ਬਹੁਤ ਕੁਛ ਮਿਲ ਗਿਆ, ਮੈਂ ਬਹੁਤ ਗਰੀਬ ਹਾਂ, ਮੇਰੇ ਕੋਲੇ ਦੇਣ ਨੂੰ ਬਹੁਤਾ ਕੁਛ ਤਾਂ ਨਹੀਂ ਸੀਗਾ, ਪਰ ਮੈਂ ਤੁਹਾਡੇ ਕੋਲ ਜੋ ਵੀ ਲੈ ਕੇ ਆਇਆ ਉਹ ਮੇਰਾ ਮਤਲਬ ਤੁਸੀਂ ਮਨਜ਼ੂਰ ਕਰਿਓ ਅਤੇ ਬਸ ਮੇਰੀ ਕੋਈ ਇੱਛਾ ਨਹੀਂ ਤੁਹਾਡੇ ਤੋਂ ਕੁਛ ਵੀ ਮੰਗਣ ਦੀ। ਉਹ ਕਹਿੰਦੇ ਫਿਰ ਵੀ, ਉਹ ਕਹਿੰਦੇ ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਮੇਰੀ ਇੱਕ ਇੱਛਾ ਹੈ ਕਿ ਮੇਰੇ ਝੋਪੜੀ ਦੇ ਵਿੱਚ ਕਦੇ ਤੁਸੀਂ ਆਪਦੇ ਚਰਨ ਪਾਓ ਤਾਂ ਜਦੋਂ ਤੁਹਾਡੇ ਚਰਨ ਮੇਰੀ ਝੋਪੜੀ ਦੇ ਵਿੱਚ ਪੈਣਗੇ ਤਾਂ ਮੇਰੀ ਝੋਪੜੀ ਅਤੇ ਮੈਂ ਮਤਲਬ ਨਿਹਾਲ ਹੋ ਜਾਊਂਗਾ ਤੁਹਾਡੇ ਚਰਨਾਂ ਦੇ ਨਾਲ।
ਉਹ ਕਹਿਣ ਲੱਗੇ, ਅਸੀਂ ਜ਼ਰੂਰ ਤੇਰੇ ਘਰੇ ਆਵਾਂਗੇ ਜਦੋਂ ਵੀ ਸਾਡਾ ਸਬੱਬ ਬਣਿਆ। ਉਹ ਕਹਿੰਦੇ, ਬਾਬਾ ਜੀ ਕਦੋਂ ਆਉਂਗੇ ਤੁਸੀਂ? ਉਹ ਕਹਿੰਦਾ, ਗੁਰੂ ਜੀ ਕਹਿਣ ਲੱਗੇ ਵੀ ਜਦੋਂ ਵੀ ਅਸੀਂ ਆਵਾਂਗੇ ਉਦੋਂ ਤੈਨੂੰ ਦੱਸਾਂਗੇ ਅਸੀਂ। ਉਹ ਕਹਿੰਦੇ, ਇਸੇ ਜਨਮ 'ਚ ਆਉਂਗੇ? ਉਹ ਕਹਿੰਦੇ, ਨਹੀਂ ਜੀ, ਇਸੇ ਜਨਮ 'ਚ ਤਾਂ ਨਹੀਂ ਆਉਂਦੇ ਅਸੀਂ, ਜਦੋਂ ਵੀ ਸਾਡਾ ਮਤਲਬ ਟਾਈਮ ਹੋਇਆ ਉਦੋਂ ਅਸੀਂ ਆਵਾਂਗੇ। ਉਹ ਕਹਿੰਦਾ ਜੀ ਤੁਸੀਂ ਕਿੰਨੇ ਜਣੇ ਆਉਂਗੇ? ਉਹ ਕਹਿੰਦਾ ਜੀ ਮੇਰੇ ਨਾਲ 40-50 ਸਿੱਖ ਹੋਣਗੇ। ਉਹ ਕਹਿੰਦਾ ਵੀ ਸੇਠ ਕਹਿਣ ਲੱਗਿਆ ਵੀ ਗੁਰੂ ਜੀ ਫਿਰ ਤੁਸੀਂ ਨਾ ਆਇਓ, ਕਿਉਂਕਿ ਮੈਂ ਬਹੁਤ ਗਰੀਬ ਬੰਦਾ, ਮੇਰੇ ਘਰੇ ਤੁਹਾਡੇ 40 ਸਿੰਘਾਂ ਨੂੰ ਅਤੇ ਤੁਹਾਨੂੰ ਪ੍ਰਸ਼ਾਦੇ ਖਵਾਉਣ ਵਾਸਤੇ ਪ੍ਰਬੰਧ ਮੇਰਾ ਇੰਨਾ ਹੈ ਨਹੀਂ ਗਾ। ਜੇ ਤੁਸੀਂ ਇਕੱਲੇ ਆਉਂਗੇ ਤਾਂ ਜਦੋਂ ਮਰਜ਼ੀ ਆਇਓ। ਅਤੇ ਪਰ ਗੁਰੂ ਜੀ ਕਹਿਣ ਲੱਗੇ ਵੀ ਜਦੋਂ ਅਸੀਂ ਆਵਾਂਗੇ ਉਦੋਂ ਤੂੰ ਗਰੀਬ ਨਹੀਂ ਹੋਏਗਾ, ਬਹੁਤ ਮਹਾਨ ਅਤੇ ਤੇਰਾ ਪੂਰੇ ਮਤਲਬ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਨਾਮ ਹੋਊਗਾ, ਤੇਰੇ ਘਰੇ ਕੋਠੀਆਂ ਸੋਨਾ ਤੇਰੇ ਆਮ ਹੋਊਗਾ ਘਰੇ। ਗੁਰੂ ਜੀ ਦੀ ਗੱਲ ਸੁਣ ਕੇ ਉਹ ਕਹਿਣ ਲੱਗੇ, ਗੁਰੂ ਜੀ ਇਹ ਸਬੱਬ ਇਸੇ ਜਨਮ 'ਚ ਬਣੂਗਾ? ਉਹ ਕਹਿੰਦੇ, ਨਹੀਂ, ਇਹ ਕਿਸੇ ਹੋਰ ਜਨਮ 'ਚ ਹੋਊਗਾ, ਉਸ ਟਾਈਮ ਤੂੰ ਇਸ ਧਰਤੀ 'ਤੇ ਨਹੀਂ ਹੋਏਗਾ ਅਤੇ ਮੈਂ ਵੀ ਨਹੀਂ ਹੋਊਂਗਾ, ਅਤੇ ਮੈਂ ਕਿਸੇ ਹੋਰ ਰੂਪ ਦੇ ਵਿੱਚ, ਕਿਸੇ ਹੋਰ ਗੁਰੂ ਦੇ ਰੂਪ ਦੇ ਵਿੱਚ ਇਸ ਧਰਤੀ 'ਤੇ ਜਦੋਂ ਆਊਂਗਾ ਉਦੋਂ ਤੇਰੇ ਬੱਚਿਆਂ ਦੇ ਰੂਪ ਦੇ ਵਿੱਚ ਮੈਂ ਉੱਥੇ ਮਤਲਬ ਤੈਨੂੰ ਮਿਲਣ ਆਊਂਗਾ, ਉਸ ਟਾਈਮ ਤੇਰੀ ਅਗਲੀ ਪੀੜ੍ਹੀ ਹੋਊਗੀ। ਉਹ ਕਹਿੰਦਾ, ਚਲੋ ਗੁਰੂ ਜੀ ਮੈਂ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੂੰਗਾ ਇਸ ਬਾਰੇ। ਤਾਂ ਉਹ ਆਪਣੀ ਪੀੜ੍ਹੀ ਦਰ ਪੀੜ੍ਹੀ ਇਹੀ ਕਹਾਣੀ ਆਪਣੇ ਬੱਚਿਆਂ ਨੂੰ ਦੱਸਦੇ ਰਹੇ ਵੀ ਗੁਰੂ ਜੀ ਆਪਣੇ ਘਰੇ ਆਉਣਗੇ, ਇਸ ਤਰ੍ਹਾਂ ਕੁਛ ਹੋਊਗਾ। ਇਸੇ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੀ। ਅਤੇ ਜਦੋਂ ਚੌਥੀ ਪੀੜ੍ਹੀ ਉਹਨਾਂ ਦੀ ਟੋਡਰ ਮੱਲ ਇਹਨਾਂ ਦੀ ਟੋਡਰ ਮੱਲ ਜੀ ਦੇ ਬਜ਼ੁਰਗਾਂ ਦੀ ਧਰਤੀ 'ਤੇ ਆਈ, ਤਾਂ ਉਸ ਟਾਈਮ ਚੌਥੀ ਪੀੜ੍ਹੀ ਦੇ ਵਿੱਚ DIWAN ਟੋਡਰ ਮੱਲ ਜੀ ਚੌਥੀ ਪੀੜ੍ਹੀ 'ਚ ਸੀਗੇ। ਅਤੇ DIWAN ਟੋਡਰ ਮੱਲ ਜੀ ਜਦੋਂ ਮਤਲਬ ਆਪਦਾ ਤਰੱਕੀ ਕਰ ਗਏ ਤਾਂ ਉਹਨਾਂ ਦਾ ਜਿਹੜਾ ਵਪਾਰ ਸੀ ਉਹ ਬਹੁਤ ਵੱਧ ਗਿਆ, ਨੇੜੇ ਤੇੜੇ ਦੇ ਰਿਆਸਤਾਂ ਦੇ ਵਿੱਚ ਉਹਨਾਂ ਦਾ ਨਾਮ ਚੱਲਣ ਲੱਗ ਗਿਆ। ਉਹਨਾਂ ਦੇ 100 ਕਿੱਲੇ ਦੇ ਕਰੀਬ ਤਾਂ ਉਹਨਾਂ ਦੇ ਬੇਰੀਆਂ ਅਤੇ ਅੰਬਾਂ ਦੇ ਬਾਗ ਸੀਗੇ ਅਤੇ ਚੰਗੇ ਰਾਜੇ ਸੀ ਜਿਹੜੇ ਉਹ ਉਹਨਾਂ ਨੂੰ ਬਹੁਤ ਆਦਰ ਸਤਿਕਾਰ ਦਿੰਦੇ ਸੀ। ਜਿਵੇਂ ਆਪਣੇ ਅੱਜ ਇੰਡੀਆ ਦੇ ਵਿੱਚ ਆਪਾਂ ਰਤਨ ਟਾਟਾ ਜੀ ਨੂੰ ਬੜਾ ਆਦਰ ਸਤਿਕਾਰ ਦਿੰਦੇ ਸੀ, ਉਹਨਾਂ ਨੂੰ ਪਿਆਰ ਨਾਲ ਮਤਲਬ ਦਾਨੀ ਦੇ ਤੌਰ 'ਤੇ ਵੀ ਜਾਣਦੇ ਸੀ, ਉਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਉਹ ਗਰੀਬ ਦੀ ਮਦਦ ਕਰਦੇ ਸੀ। ਇਸੇ ਤਰ੍ਹਾਂ ਉਸ ਟਾਈਮ ਦੇ ਟਾਈਮ 'ਤੇ ਰਤਨ ਟਾਟੇ ਦੀ ਤਰ੍ਹਾਂ DIWAN ਟੋਡਰ ਮੱਲ ਦਾ ਮਤਲਬ ਨਾਮ ਜਾਣਿਆ ਜਾਂਦਾ ਸੀਗਾ। ਅਤੇ ਜਦੋਂ DIWAN ਟੋਡਰ ਮੱਲ ਜੀ ਨੂੰ ਪਤਾ ਲੱਗਿਆ ਕਿ GURU TEG BAHADUR JI ਆਪਣੇ ਘਰ ਆ ਰਹੇ ਨੇ, ਜਿਹੜੇ ਸਾਡੇ ਨੌਵੇਂ ਗੁਰੂ ਨੇ GURU TEG BAHADUR JI, ਇਹ ਦਿੱਲੀ ਜਾਣ ਸਮੇਂ ਉੱਥੋਂ ਦੀ ਲੰਘ ਰਹੇ ਸੀ ਅਤੇ ਉਹਨਾਂ ਦਾ ਸਬੱਬ ਬਣਿਆ ਕਿ ਅਸੀਂ DIWAN ਟੋਡਰ ਮੱਲ ਜੀ ਨੂੰ ਮਿਲ ਕੇ ਚੱਲੀਏ। ਇਹ ਗੱਲ DIWAN ਟੋਡਰ ਮੱਲ ਜੀ ਨੂੰ ਜਦੋਂ ਪਤਾ ਲੱਗੀ ਤਾਂ ਉਹਨਾਂ ਦੇ ਸਾਰੇ ਪਰਿਵਾਰ ਨੂੰ ਚਾਅ ਚੜ੍ਹ ਗਿਆ ਅਤੇ ਉਹਨਾਂ ਦੇ ਪਰਿਵਾਰ ਨੇ ਗੁਰੂ ਜੀ ਦੀ ਮਤਲਬ ਸੇਵਾ ਲਈ ਮਤਲਬ ਪੂਰੇ ਪ੍ਰਬੰਧ ਕਰਨੇ ਸ਼ੁਰੂ ਕਰਤੇ। ਜਦੋਂ DIWAN ਟੋਡਰ ਮੱਲ ਜੀ ਦੇ ਘਰ GURU TEG BAHADUR JI ਪਹੁੰਚੇ ਤਾਂ ਉਹਨਾਂ ਨੇ ਬੜੀ ਸੇਵਾ ਕੀਤੀ ਅਤੇ ਐਂਡ ਦੇ ਵਿੱਚ ਸੇਵਾ ਕਰਨ 'ਤੇ ਅੰਤ ਦੇ ਵਿੱਚ ਉਹਨਾਂ ਨੇ ਉਹਦੇ ਆਦਰ ਸਤਿਕਾਰ ਦੇ ਤੌਰ 'ਤੇ DIWAN ਟੋਡਰ ਮੱਲ ਜੀ ਨੇ ਇੱਕ ਸੋਨੇ ਦੀਆਂ ਮੋਹਰਾਂ ਦਾ ਭਰਿਆ ਹੋਇਆ ਥਾਲ ਗੁਰੂ ਜੀ ਨੂੰ ਦੇਣ ਦੀ ਇੱਛਾ ਕੀਤੀ। ਤਾਂ ਗੁਰੂ ਜੀ ਕਹਿਣ ਲੱਗੇ ਵੀ ਇੰਨੇ ਕੁ ਥਾਲ ਨਾਲ ਸਾਡਾ ਨਹੀਂ ਗੁਜ਼ਾਰਾ ਹੋਣਾ, ਸਾਨੂੰ ਹੋਰ ਦਿਓ। ਉਹਨਾਂ ਨੇ ਇੱਕ ਥਾਲ ਸੋਨੇ ਦੀ ਮੋਹਰਾਂ ਦਾ ਭਰਿਆ ਹੋਰ ਦੇ ਤਾ। ਗੁਰੂ ਜੀ ਕਹਿਣ ਲੱਗੇ, ਇਹਦੇ ਨਾਲ ਵੀ ਕੁਛ ਨਹੀਂ ਹੋਣਾ।
ਉਹ ਕਹਿੰਦੇ, ਫਿਰ ਗੁਰੂ ਜੀ ਦੱਸੋ ਮੈਂ ਤੁਹਾਡੀ ਕੀ ਸੇਵਾ ਕਰਾਂ? ਕਹਿੰਦੇ ਵੀ ਸੇਵਾ ਤਾਂ ਹਜੇ ਤੇਰੀ ਲੱਗੂਗੀ, ਜਦੋਂ ਤੇਰੀ ਸੇਵਾ ਆਊਗੀ ਤਾਂ ਸਾਨੂੰ ਬਹੁਤ ਜ਼ਿਆਦਾ ਮੋਹਰਾਂ ਦੀ ਲੋੜ ਪਊਗੀ, ਇਹਨਾਂ ਇੱਕ ਜਾਂ ਦੋ ਥਾਲਾਂ ਨਾਲ ਲੋੜ ਨਹੀਂ ਪੈਣੀ। ਤਾਂ DIWAN TODAR MAL ਜੀ ਕਹਿਣ ਲੱਗੇ ਵੀ ਮੈਂ ਸਾਰਾ ਕੁਝ ਵੇਚ ਕੇ ਗੁਰੂ ਜੀ ਤੁਹਾਡੇ ਸਾਹਮਣੇ ਹੋਰ ਮੋਹਰਾਂ ਪੇਸ਼ ਕਰ ਦੇਣਾ। ਉਹ ਕਹਿੰਦੇ ਹਜੇ ਨਹੀਂ, ਕੋਈ ਟਾਈਮ ਆਊਗਾ ਉਦੋਂ ਤੈਨੂੰ ਦੱਸਾਂਗੇ ਅਸੀਂ ਵੀ ਭਾਈ ਤੇਰੀ ਸੇਵਾ ਹੋਣ ਲੱਗੀ ਹੈ, ਤੂੰ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦੇ ਹੁਣ ਤੋਂ, ਤੇਰੀ ਸੇਵਾ ਲੱਗਣੀ ਹੈ ਹਜੇ। ਇਹ ਗੱਲ ਕਹਿ ਕੇ ਗੁਰੂ ਜੀ ਉੱਥੋਂ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਚਲੇ ਗਏ। DIWAN TODAR MAL ਜੀ ਆਪਣੀ ਉਡੀਕ ਕਰਦੇ ਰਹੇ ਵੀ ਸਾਡੀ ਸੇਵਾ ਕਦੋਂ ਲੱਗੂਗੀ। ਤਾਂ ਇਹ ਸਬੱਬ ਉਦੋਂ ਬਣਿਆ ਜਦੋਂ DIWAN TODAR MAL ਜੀ ਨੂੰ ਪਤਾ ਲੱਗਿਆ ਕਿ ਵਜ਼ੀਰ ਖਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ੋਰਾਵਰ ਤੇ ਫਤਿਹ ਸਿੰਘ ਨੂੰ ਨੀਹਾਂ ਦੇ ਵਿੱਚ ਚਿਣਵਾਤਾ, ਜਿਹੜੇ ਮ੍ਰਿਤਕ ਸਰੀਰ ਨੇ ਉਹ ਹਸਲਾ ਨਦੀ ਦੇ ਕਿਨਾਰੇ ਸੁੱਟ ਦਿੱਤੇ ਗਏ। ਤਾਂ ਇਹ ਜਦੋਂ ਗੱਲ DIWAN TODAR MAL ਜੀ ਨੂੰ ਪਤਾ ਲੱਗੀ ਤਾਂ ਉਹਨਾਂ ਦੇ ਆਪਣੇ ਰਸੂਖ ਦੇ ਬੰਦਿਆਂ ਨੂੰ ਵਿੱਚ ਪਾ ਕੇ ਵਜ਼ੀਰ ਖਾਂ ਤੱਕ ਪਹੁੰਚ ਕੀਤੀ ਅਤੇ ਵਜ਼ੀਰ ਖਾਂ ਨੂੰ ਕਿਹਾ ਕਿ ਮੈਂ ਗੁਰੂ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਜਗ੍ਹਾ ਖਰੀਦਣੀ ਚਾਹੁੰਦਾ, ਉਹਦੇ ਲਈ ਜੋ ਵੀ ਤੁਸੀਂ ਮੇਰੇ ਤੋਂ ਮੰਗ ਰੱਖਣੀ ਚਾਹੁੰਦੇ ਹੋ ਮੈਂ ਪੂਰੀ ਕਰਨ ਨੂੰ ਤਿਆਰ ਹਾਂ। ਤਾਂ ਕਾਫੀ ਜ਼ਿਆਦਾ ਜ਼ੋਰ ਪਾਉਣ ਤੋਂ ਬਾਅਦ ਵਜ਼ੀਰ ਖਾਂ ਨੇ DIWAN TODAR MAL ਨੂੰ ਕਿਹਾ, ਉਨੀ ਜਗ੍ਹਾ ਸੋਨੇ ਦੀਆਂ ਖੜਵੀਆਂ ਮੋਹਰਾਂ ਰੱਖ ਕੇ ਤੁਸੀਂ ਜਗ੍ਹਾ ਖਰੀਦ ਸਕਦੇ ਹੋ। ਤਾਂ DIWAN TODAR MAL ਨੇ ਆਪਣੀ ਸਾਰੀ ਜਿੰਨੀ ਵੀ ਉਹਦੀ ਪ੍ਰੋਪਰਟੀ ਸੀ, ਪੂੰਜੀ ਸੀ, ਸਾਰੀ ਵੇਚ ਕੇ ਨੇੜੇ ਤੇੜੇ ਦੇ ਰਾਜਾਂ ਵਿੱਚ ਵੀ ਉਹ ਪ੍ਰੋਪਰਟੀ ਵੇਚਣੀ ਪਈ। ਤਾਂ ਇੰਨੇ ਜ਼ਿਆਦਾ ਪ੍ਰੋਪਰਟੀ ਵੇਚਣ ਤੋਂ ਬਾਅਦ ਉਹਨਾਂ ਨੇ ਸਿੱਕੇ ਇਕੱਠੇ ਕੀਤੇ ਅਤੇ ਜਿਹਦੇ ਦੋ ਗੱਡੇ ਭਰ ਕੇ ਉਹਨਾਂ ਨੇ ਜਿੱਥੇ ਅੱਜ GURUGHAR JYOTI SAROOP SAHIB ਬਣਿਆ ਹੋਇਆ, ਉੱਥੇ ਉਹਨਾਂ ਨੇ ਉਹ ਸਿੱਕੇ ਦੀਆਂ ਖੜਵੀਆਂ ਮੋਹਰਾਂ ਕਰਕੇ ਜਗ੍ਹਾ ਖਰੀਦੀ, ਜਿਹੜੀ 11 ਫੁੱਟ ਜਗ੍ਹਾ ਖਰੀਦੀ ਗਈ ਉਸ ਟਾਈਮ। ਉਹਦੇ ਵਿੱਚ ਲਗਭਗ 78,000 ਸੋਨੇ ਦੀਆਂ ਮੋਹਰਾਂ, ਜਿਹਦਾ ਅੱਜ ਭਾਰ ਬਣਦਾ 7 ਕੁਆਂਟਲ 80 ਕਿੱਲੋ ਦੇ ਕਰੀਬ ਬਣਦਾ, ਅਤੇ ਉਹਦੀ ਅੱਜ ਦੇ ਟਾਈਮ 'ਤੇ ਆਪਾਂ ਅੱਜ ਦੀ ਕਰੰਸੀ ਦੇ ਵਿੱਚ ਉਹਦੀ ਵੈਲਿਊ ਮੰਨੀਏ ਤਾਂ ਲਗਭਗ 4 ਅਰਬ ਰੁਪਈਆ ਬਣਦਾ। ਤਾਂ ਉਹਦੇ ਬਰਾਬਰ ਉਹਨਾਂ ਨੇ ਉੱਥੇ ਮੋਹਰਾਂ ਖੜ੍ਹੀਆਂ ਕਰਕੇ ਮਤਲਬ ਜਗ੍ਹਾ ਖਰੀਦੀ ਅਤੇ ਜਿੱਥੇ ਬਾਅਦ ਦੇ ਵਿੱਚ ਉਹਨਾਂ ਨੂੰ ਜਿਹੜੇ ਗੁਰੂ ਦੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰ ਸੀ, ਉਹਨਾਂ ਨੂੰ ਲਿਆਉਣ ਵਾਸਤੇ ਕੋਈ ਹੱਥ ਲਾਉਣ ਨੂੰ ਤਿਆਰ ਨਹੀਂ ਸੀ ਉਸ ਟਾਈਮ। ਤਾਂ ਇਹਦੇ ਨਾਲ ਜਿਹੜੇ DIWAN TODAR MAL ਜੀ ਸੀ, ਤਾਂ ਉਹਨਾਂ ਨਾਲ MOTI RAM MEHRA ਜੀ, ਭਾਈ MOTI RAM MEHRA ਜੀ ਅਤੇ DIWAN TODAR MAL ਜੀ ਦੇ ਛੋਟੇ ਭਾਈ BHAI NAGAR ਜੀ ਅਤੇ DIWAN TODAR MAL ਜੀ ਦੀ ਘਰਵਾਲੀ ਅਤੇ MOTI RAM MEHRA ਜੀ ਦੀ ਮਾਂ, ਇਹਨਾਂ ਨੇ ਸਾਰਿਆਂ ਨੇ ਰਲ ਕੇ ਉੱਥੋਂ MATA GUJRI ਜੀ ਅਤੇ ਛੋਟੇ ਸਾਹਿਬਜ਼ਾਦੇ ਦੇ ਜਿਹੜੇ ਮ੍ਰਿਤਕ ਸਰੀਰ ਸੀਗੇ ਉਹ ਉਸ ਜਗ੍ਹਾ 'ਤੇ ਲਿਆਂਦੇ। ਉੱਥੇ ਲਿਆ ਕੇ ਉਹਨਾਂ ਨੇ ਭਾਈ MOTI RAM MEHRA ਜੀ ਨੇ ਲੱਕੜਾਂ ਦੀਆਂ, ਚੰਦਨ ਦੀਆਂ ਲੱਕੜਾਂ ਦਾ ਪ੍ਰਬੰਧ ਕੀਤਾ ਅਤੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਜਿਹਨੂੰ ਅੱਜ ਅਸੀਂ GURUGHAR JYOTI SAROOP SAHIB ਦੇ ਨਾਮ ਨਾਲ ਵੀ ਜਾਣਦੇ ਹਾਂ। ਸੰਸਕਾਰ ਕਰਨ ਤੋਂ ਬਾਅਦ ਥੋੜ੍ਹਾ ਟਾਈਮ ਬੀਤਣ ਤੋਂ ਬਾਅਦ GURU GOBIND SINGH ਜੀ ਨੇ ਦੀਵਾਨ ਟੋਡਰ ਮੱਲ ਜੀ ਨੂੰ ਆਪਣੇ ਕੋਲੇ ਮਿਲਣ ਵਾਸਤੇ ਬੁਲਾਇਆ। ਜਦੋਂ ਦੀਵਾਨ ਟੋਡਰ ਮੱਲ ਜੀ ਉਹਨਾਂ ਕੋਲੇ ਮਿਲਣ ਲਈ ਗਏ ਤਾਂ ਦੀਵਾਨ ਟੋਡਰ ਮੱਲ ਜੀ ਨੂੰ ਮਤਲਬ ਬਹੁਤ ਜੱਫੀ ਪਾ ਲਈ GURU GOBIND SINGH ਜੀ ਨੇ ਅਤੇ ਬਹੁਤ ਉਹਨਾਂ ਨੂੰ ਆਦਰ ਸਤਿਕਾਰ ਦਿੱਤਾ। ਤਾਂ ਦੀਵਾਨ ਟੋਡਰ ਮੱਲ ਜੀ ਨੂੰ ਜਦੋਂ GURU GOBIND SINGH ਜੀ ਨੇ ਕਿਹਾ ਵੀ ਤੂੰ ਮੇਰੇ ਤੋਂ ਮੰਗ ਜੋ ਕੁਛ ਮੰਗਣਾ, ਤਾਂ ਦੀਵਾਨ ਟੋਡਰ ਮੱਲ ਜੀ ਨੇ ਕਿਹਾ, ਗੁਰੂ ਜੀ ਤੁਹਾਡੇ ਤੋਂ ਕੁਛ ਨਹੀਂ ਮੰਗਣਾ ਚਾਹੁੰਦਾ, ਮੈਨੂੰ ਤਾਂ ਸਿਰਫ ਤੁਸੀਂ ਇਹ ਦੇ ਦਿਓ ਵੀ ਮੇਰੇ ਪਰਿਵਾਰ ਦੇ ਵਿੱਚ ਕੋਈ ਬੱਚਾ ਪੈਦਾ ਨਾ ਹੋਵੇ, ਕਹਿਣ ਦਾ ਭਾਵ ਮੇਰਾ ਜਿਹੜਾ ਵੰਸ਼ ਹੈ ਉਹ ਅੱਗੇ ਨਾ ਵਧੇ। ਉਹਦਾ ਕਾਰਨ ਇਹ ਸੀਗਾ ਵੀ ਜਿਵੇਂ ਅੱਜ ਕੱਲ੍ਹ ਆਪਣੇ ਲੋਕ ਨਾ ਇੱਕ ਪੱਖਾ ਦਾਨ ਦੇ ਕੇ ਵੀ ਉਹ 'ਤੇ ਉਹਦਾ ਨਾਂ ਲਿਖਾਉਂਦੇ ਨੇ, ਤਾਂ ਦੀਵਾਨ ਟੋਡਰ ਮੱਲ ਜੀ ਚਾਹੁੰਦੇ ਸੀ ਕਿ ਮੇਰੇ ਜਾਣ ਤੋਂ ਬਾਅਦ ਮੇਰੇ ਬੱਚੇ ਉਸ ਜਗ੍ਹਾ ਦੇ ਉੱਤੇ ਇਹ ਹੰਕਾਰ ਨਾ ਕਰਨ ਜਾਂ ਲੋਕਾਂ ਨੂੰ ਇਹ ਨਾ ਕਹਿਣ ਵੀ ਇਹ ਸਾਡੇ ਪਿਓ ਨੇ, ਸਾਡੇ ਦਾਦੇ ਨੇ, ਸਾਡੇ ਪੜਦਾਦੇ ਨੇ ਇਹ ਜਗ੍ਹਾ ਖਰੀਦੀ ਸੀ, ਇਹ ਬਹੁਤ ਮਹਿੰਗੀ ਜਗ੍ਹਾ ਸਾਡੀ ਹੈ। ਤਾਂ ਇਸ ਕਰਕੇ ਉਹਨੇ ਕਿਹਾ ਵੀ ਮੇਰਾ ਵੰਸ਼ ਇੱਥੇ ਹੀ ਖਤਮ ਹੋ ਜੇ। ਤੋ ਸੋ ਭਰਾਵੋ, ਜਿਹੜਾ ਅੱਗੇ ਵੰਸ਼ ਅਸੀਂ ਸੁਣਦੇ ਹਾਂ ਉਹ BHAI NAGAR ji ਦਾ ਹੈ। ਦੀਵਾਨ ਟੋਡਰ ਮੱਲ ਜੀ ਦਾ ਵੰਸ਼ ਉੱਥੇ ਖਤਮ ਹੋ ਗਿਆ, ਉਸ ਤੋਂ ਬਾਅਦ ਨਹੀਂ ਮਿਲਦਾ, ਇਤਿਹਾਸ ਦੇ ਵਿੱਚ ਉਹਦਾ ਰਿਕਾਰਡ ਨਹੀਂ ਮਿਲਦਾ। ਪਰ ਵਜ਼ੀਰ ਖਾਨ ਨੇ ਗੁੱਸੇ ਦੇ ਵਿੱਚ ਉਸ ਤੋਂ ਬਾਅਦ ਦੀਵਾਨ ਟੋਡਰ ਮੱਲ ਜੀ ਨੂੰ ਫਾਂਸੀ 'ਤੇ ਲਟਕਾ ਤਾ ਅਤੇ ਜਿਹੜੇ ਭਾਈ MOTI RAM MEHRA ਜੀ ਸੀ ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜਤਾ। ਹਿਸਾਬ ਲਾ ਲਓ ਭਰਾਵੋ, ਉਸ ਟਾਈਮ ਉਹਨੂੰ ਕਦੇ ਦਿਮਾਗ ਦੇ ਵਿੱਚ ਲਿਆ ਕੇ ਸੋਚੋ ਵੀ ਜਦੋਂ ਕਿਸੇ ਨੂੰ ਕੋਹਲੂ ਦੇ ਵਿੱਚ ਪੀੜਿਆ ਜਾਂਦਾ ਕੀ ਹਾਲਾਤ ਬਣੇ ਹੋਣਗੇ। ਉਹਨਾਂ ਗੱਲਾਂ ਨੂੰ ਯਾਦ ਕਰਕੇ ਅੱਜ ਵੀ ਸਰੀਰ ਦੇ ਵਿੱਚ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ, ਸਰੀਰ ਕੰਬਣ ਲੱਗ ਜਾਂਦਾ। ਬਹੁਤ ਮਹਾਨ ਸ਼ਹਾਦਤਾਂ ਨੇ ਸਾਡੇ ਮੋਤੀ ਮਹਿਰਾ ਜੀ ਦੀਆਂ ਅਤੇ ਦੀਵਾਨ ਟੋਡਰ ਮੱਲ ਜੀ ਦੀਆਂ। ਉਹਨਾਂ ਦੀ ਯਾਦ ਦੇ ਵਿੱਚ ਇਹ ਛੋਟੀ ਜਿਹੀ ਵੀਡੀਓ ਬਣਾਈ ਹੈ। ਬਸ ਜਿੰਨਾ ਕੁ ਮੈਨੂੰ ਗਿਆਨ ਸੀ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਤਾਂ ਮਾਫੀ ਚਾਹੁੰਦਾ। ਧੰਨਵਾਦ ਜੀ।